ਇੱਕ ਬੜਾ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਹਿਲਾਂ ਇੱਕ ਕੁੜੀ ਨੂੰ ਪਾਸਟਰ ਲੁਧਿਆਣੇ ਲੈ ਗਿਆ, ਉਸ ਤੋਂ ਬਾਅਦ ਉਸ ਨੂੰ ਬੰਧਕ ਬਣਾ ਕੇ ਰੱਖਿਆ ਗਿਆ। ਦਰਅਸਲ ਇਹ ਮਾਮਲਾ ਖੰਨਾ ਦੇ ਕਰਤਾਰ ਨਗਰ ਇਲਾਕੇ ਦਾ, ਜਿੱਥੇ 7 ਜਨਵਰੀ ਨੂੰ ਚਰਚ ਗਈ ਕੁੜੀ, ਜਿਸ ਨੂੰ ਕਿ ਪਾਸਟਰ ਪਹਿਲਾਂ ਲੁਧਿਆਣਾ ਲੈ ਕੇ ਜਾਂਦਾ, ਉਸ ਤੋਂ ਬਾਅਦ ਉਸ ਨੂੰ ਘਰ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਗਿਆ। ਜਦ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤਾਂ ਲੜਕੀ ਆਜ਼ਾਦ ਫਿਰ ਵੀ ਨਹੀਂ ਹੋ ਪਾਈ, ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਖੰਨਾ ਦੇ ਕੋਰਟ ਪਰਿਸਰ ਦੇ ਬਾਹਰ ਧਰਨਾ ਲਗਾ ਕੇ ਬੈਠ ਜਾਂਦੇ ਨੇ। ਨਿਹੰਗ ਸਿੰਘ ਸੰਗਠਨਾਂ ਨੂੰ ਵੀ ਇਹਨਾਂ ਮਦਦ ਦੀ ਗੁਹਾਰ ਲਗਾਈ ਹੈ। ਤੇ ਦੱਸ ਦਈਏ ਕਿ ਨਿਹੰਗ ਸਿੰਘਾਂ ਨੇ ਕਾਫੀ ਹੰਗਾਮੇ ਦੇ ਵਿਚਾਲੇ 23 ਦਿਨ ਬਾਅਦ ਲੜਕੀ ਨੂੰ ਆਜ਼ਾਦ ਕਰਵਾਇਆ ਤੇ ਪਰਿਵਾਰ ਨੂੰ ਸੌਂਪਿਆ। ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਪਾਸਟਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਪਾਸਟਰ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ੀ ਦੀ ਪਛਾਣ ਪਾਸਟਰ ਚਮਨ ਕੁਮਾਰ ਦੇ ਤੌਰ ਤੇ ਹੋਈ ਹੈ। ਪੀੜਤ ਲੜਕੀ ਦਾ ਇਹ ਕਹਿਣਾ ਹੈ ਕਿ ਉਹ 7 ਜਨਵਰੀ ਨੂੰ ਚਰਚ ਜਾਂਦੀ, ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਉਸ ਨੂੰ ਅਣਪਛਾਤੀ ਜਗ੍ਹਾ ਤੇ ਲਿਜਾਇਆ ਗਿਆ, ਫਿਰ ਖੰਨਾ ਦੇ ਵਿੱਚ ਹੀ ਘਰ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਗਿਆ। ਨਾ ਤਾਂ ਕਿਸੇ ਨੂੰ ਮਿਲਣ ਦਿੱਤਾ ਗਿਆ, ਨਾ ਬਾਹਰ ਜਾਣ ਦਿੱਤਾ ਜਾ ਰਿਹਾ ਸੀ। ਉਸ ਦੀ ਮਾਂ ਕਿਸੇ ਤਰੀਕੇ ਅੰਦਰ ਆਈ ਹੈ ਤੇ ਉਸ ਦੇ ਇਸ਼ਾਰੇ ਤੇ ਮਾਂ ਤੇ ਉਸਨੇ ਮਾਂ ਨੂੰ ਰੁਕਣ ਦਾ ਇਸ਼ਾਰਾ ਵੀ ਕੀਤਾ, ਜਿਸ ਤੋਂ ਬਾਅਦ ਉਸ ਨੂੰ ਆਜ਼ਾਦ ਕਰਵਾਇਆ ਜਾ ਸਕਿਆ। ਤਾਂ ਪੀੜਤ ਲੜਕੀ ਨੇ ਪਾਸਟਰ ਤੇ ਉਸ ਦੀ ਪਤਨੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਲੜਕੀ ਦੇ ਮਾਪਿਆਂ ਦਾ ਇਹ ਕਹਿਣਾ ਹੈ ਕਿ 7 ਜਨਵਰੀ ਤੋਂ ਉਹਨਾਂ ਦੀ ਧੀ ਨੂੰ ਬੰਧਕ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਧੀ ਨੂੰ ਆਜ਼ਾਦ ਕਰਵਾਇਆ ਗਿਆ ਤੇ ਪਾਸਟਰ ਪੁਲਿਸ ਦੀ ਹਿਰਾਸਤ ਦੇ ਵਿੱਚ। ਉਹਨਾਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੋਈ ਸੀਗੀ, ਠੀਕ ਆ।
ਤੁਸੀਂ ਕੌਣ?
ਔਰ ਮੈਂ ਕੁੜੀ ਦੀ ਮਾਸੀ ਆ।
ਅੱਛਾ ਜੀ।
ਠੀਕ ਆ, ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ।
ਕੌਣ ਹੈ? ਕੀ ਨਾਂ ਹੈ ਉਹਦਾ?
ਇਹ ਚਮਨ। ਇਹਨੇ ਕੁੜੀ ਕੋਲੋਂ ਕਹਾਤਾ ਵੀ 40 ਲੱਖ ਦੀ ਵੇਚੀ ਆ ਕੁੜੀ।
ਅੱਛਾ।
ਠੀਕ ਆ, ਮੈਂ ਸਰਹੰਦ ਰਹਿੰਦੀ ਆ, ਮੈਂ ਸਰਹੰਦ ਤੋਂ ਇੱਥੇ ਆਈ ਆ।
ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਏ, ਕਦੀ ਕਹਿ ਦਿੰਦੀ ਆ ਚੰਡੀਗੜ੍ਹ ਚਲ ਗਏ। ਉਹ ਇੱਥੇ ਹੈ ਨਹੀਂ। ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ।
ਅੱਛਾ ਜੀ।
ਹਾਂਜੀ, ਇਹ ਮੈਂ ਤੁਹਾਡਾ ਨੰਬਰ ਲਿਆ ਸੀ, ਮੈਂ ਤੁਹਾਨੂੰ ਬੁਲਾਇਆ ਵਾ।
ਅੱਛਾ।
ਹਾਂਜੀ।
ਨਹੀਂ, ਅੱਜ ਤੁਸੀਂ ਕਿਵੇਂ
ਅੱਜ ਅਸੀਂ ਸਵੇਰ ਦੇ ਖੜੇ ਆ ਇੱਥੇ। ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ, ਮੈਂ ਕੱਲ ਦੀ ਇੱਥੇ ਆ। ਮੈਂ ਆਸ ਕਾ ਇਹ ਘਰ ਆ ਇਹਨਾਂ ਦਾ ਬਣਦਾ ਪਿਆ। ਮੈਂ ਇੱਧਰ ਅੰਦਰ ਦਰਵਾਜ਼ੇ, ਮੈਂ ਇੱਧਰ ਹੀ ਬੈਠੀ ਸੀਗੀ।
ਅੱਛਾ ਜੀ।
ਮੈਂ ਇੱਥੇ ਹੀ ਬੈਠੀ ਸੀਗੀ। ਇਹ ਜਦੋਂ ਮਤਲਬ ਵੀ ਇਹ ਅੰਦਰ ਬਾਹਰ ਗਏ ਨੇ ਕੁੜੀ ਨੂੰ, ਮਤਲਬ ਕੁੜੀ ਅੰਦਰ ਸੀ, ਇਹ ਸਵੇਰੇ ਛੱਡਣ ਗਿਆ, ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ। ਕਹਿੰਦਾ ਮੈਂ ਇਹ ਵੀ ਰੱਖੀ ਆ, ਮੈਂ ਮਹੱਲੇ ਦੀਆਂ ਕੁੜੀਆਂ ਵੀ ਰੱਖੂੰਗਾ। ਫਿਰ ਮੈਂ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ।
ਪਰ ਨਾ ਧੀਆਂ ਭੈਣਾਂ ਬਰਾਬਰ।
ਨਹੀਂ, ਧੀਆਂ ਭੈਣਾਂ, ਉਹ ਧੀ ਨਹੀਂ ਹੈ ਕਿਸੇ ਦੀ?
ਤੇ ਮੈਂ ਵੀ ਧੀ ਆ।
ਨਹੀਂ, ਤੂੰ ਧੀ ਆ, ਉਹਨੂੰ ਬਰਾਬਰ ਤੂੰ ਉਹ ਕਰਾਉਣੀ ਆ, ਧੰਦਾ ਕਰਾਉਣੀ ਆ ਫਿਰ ਇੱਥੇ?
ਕਿਉਂ, ਮੈਂ ਕਿਉਂ ਕਰਾਨੀ? ਉਹ ਆਪਣੀ ਮਰਜ਼ੀ ਨਾਲ ਸੀ, ਪੁੱਛੋ।
ਉਹ ਕੁੜੀ ਨਹੀਂ, ਤੇਰੇ ਤੂੰ ਜਨਾਨੀ ਐ, ਕਿਹੜੀ ਜਨਾਨੀ ਆਪਦੇ ਕੋਲੇ ਬਰਾਬਰ ਦੂਜੀ ਜਨਾਨੀ ਨੂੰ ਰਖਾਉਂਦੀ ਆ ਬਈ?
ਦੱਸੋ ਇਹਦੇ ਕੇ ਕਿਹਾ ਨਹੀਂ।
ਐ ਦੱਸੋ ਪਹਿਲਾਂ ਮੈਨੂੰ।
ਹਾਂਜੀ, ਤੇ ਉਧਰੋਂ ਕਹਿੰਦੇ ਅਸੀਂ ਵਾਪਸ ਆ ਜਾਣਾ 12 ਵਜੇ।
ਹਾਂਜੀ।
ਰਾਤ 8 ਵਜੇ ਗੱਲ ਹੋਈ ਆ।
ਹਾਂਜੀ।
ਤੇ ਇਹ ਕਹਿ ਰਿਹਾ ਵੀ ਅਸੀਂ ਆ ਰਹੇ ਹਾਂ।
ਹਾਂਜੀ, ਕਿੱਥੋਂ ਲੈ ਕੇ ਭੱਜਿਆ?
ਇਹ ਇੱਥੋਂ ਘਰੋਂ।
ਨਹੀਂ, ਕਿੱਥੇ ਘਰ ਤੁਹਾਡਾ?
ਘਰ ਸਾਡਾ ਪਿੱਛੇ ਖੜਾ।
ਅੱਛਾ ਜੀ।
ਹਾਂਜੀ, ਤੇ ਮੈਂ ਕੰਮ ਤੇ ਗਿਆ ਸੀ, ਮੈਂ ਘਰ ਨਹੀਂ ਸੀ ਜਿਆਦਾ, ਬੇਟੀ ਨੂੰ ਲੈ ਕੇ ਗਿਆ।
ਹਾਂਜੀ।
ਮੈਨੂੰ ਨਹੀਂ ਪਤਾ।
ਅੱਛਾ ਜੀ।
ਤੇ ਬੇਟੀ ਨੂੰ ਪਤਾ ਨਹੀਂ ਕੀ ਇਹਨੇ ਧਮਕੀ ਦਿੱਤੀ। ਕੁਝ ਦਿਨ ਪਹਿਲੇ ਇਹਨੇ ਮੈਨੂੰ ਕਿਹਾ ਵੀ ਮੇਰੇ ਕੋਲ ਰਿਵਾਲਵਰ ਵੀ ਆ।
ਹਾਂਜੀ।
ਹਾਂਜੀ, ਤੇ ਇਹ
ਹਾਂਜੀ।
ਚਮਨ ਪਾਸਟਰ ਆਈ ਇਹਦਾ ਨਾਮ।
ਚਮਨ ਕੁਮਾਰ ਪਾਸਟਰ ਆ।
ਅੱਛਾ ਜੀ।
ਆਹ ਦੇਖੋ ਜੀ, ਮਾੜਾ ਜੀ ਅੰਦਰ ਵੀ ਵੀਡੀਓ ਬਣਾਓ ਹੁਣ ਬਾਬਾ ਜੀ ਨੇ।
ਹਾਂਜੀ, ਕੀ ਨਾਂ ਹੈ?
ਸਲੀਮਾ।
ਸਲੀਮਾ ਜੀ, ਅੱਜ ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਚੜਾ ਕੇ ਲੈ ਕੇ ਆਏ ਨੇ?
7 ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ 20 ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ ਮਤਲਬ, ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ, ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ? ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ।
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਉਹਦੀ ਵਾਈਫ।
ਹਾਂਜੀ?
ਚਮਨ ਤੇ ਉਹਦੀ ਵਾਈਫ।
ਅੱਛਾ ਜੀ। ਹਾਂਜੀ, ਕੀ ਨਾਂ ਹੈ?
ਗੁਰਮੁਖ ਸਿੰਘ।
ਤੇ ਕੀ ਕਹਿਣਾ ਤੁਹਾਡਾ?
ਸਾਡਾ ਕਹਿਣ ਦਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ, ਕੂਕਾਂ ਮਾਰਦੇ ਨੇ। ਜੇ ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ।
ਅੱਜ ਕੀ ਗੱਲ ਹੋਈ ਸੀ?
ਅੱਜ ਕੀ ਗੱਲ ਹੋਣੀ ਆ, ਤੀਜਾ ਵਿਆਹ ਇਹਦਾ ਆ, ਤੀਜੀ ਕੁੜੀ ਕੱਢ ਲਈ, ਪਤਾ ਨਹੀਂ ਇਹ ਹਿਸਾਬ ਨਾਲ ਮਹੱਲੇ ਦੇ ਕਿੰਨਾ ਕੁ ਖਰਾਬ ਕਰੂ ਇਹ।
ਹੂੰ।
ਅਲੀ ਹੋਰ ਕਹਿੰਦਾ ਮਹੱਲੇ ਮਤੇ ਕਹਿੰਦਾ ਹੋਰ।
ਹਾਂਜੀ।
ਹਾਏ।
ਕੀ ਕਹਿੰਦਾ ਹੈ?
ਬਾਕੀ ਆ ਤੀਵੀਆਂ ਕਹਿੰਦੀਆਂ ਨੇ ਵੀ ਕਹਿੰਦਾ ਜੋ ਇਹ ਮਹੱਲੇ ਦੀ ਕੁੜੀ ਨਾਲ ਘਰ ਦੀ ਬੰਦੇ ਦਾ, ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇਸ਼ਾਹੀ ਕੀਤੀ, ਕੋਈ ਕੁਛ ਸਾਨੂੰ ਨਹੀਂ ਪਤਾ ਇਹ ਗੱਲ ਦਾ, ਪਰ ਉਹਨੇ ਗੱਲ ਜੋ ਕੀਤੀ ਗਲਤ ਕੀਤੀ। ਸਾਡੀ ਬੇਨਤੀ ਹੈ ਵੀ ਇਹੋ ਜਿਹਾ ਕੁਛ ਹੋਣਾ ਨਹੀਂ ਚਾਹੀਦਾ ਮਹੱਲੇ ਦੇ ਵਿੱਚ, ਸ਼ਾਂਤੀ ਚਾਹੀਦੀ ਸਾਨੂੰ ਮਹੱਲੇ।
ਚਰਚ ਦਾ ਲੱਗਣਾ ਹੀ ਨਹੀਂ।
ਬਸ ਸਾਡੀ ਬੇਨਤੀ ਇਹੀ ਆ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਆਈ।
ਅੱਛਾ, ਤੇ ਉਹ ਲੜਕੀ ਤੁਹਾਡੀ ਕੀ ਲੱਗਦੀ ਹੈ?
ਹਾਂਜੀ। ਮੇਰੀ ਭੂਆ ਦੀ ਕੁੜੀ ਹੈ ਜੀ, ਮੇਰੀ ਭੈਣ ਹੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਚਮਨ ਹੈ ਜੀ, ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ 200 ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਹਾਂਜੀ।
ਤੇ ਅੱਜ ਕੁੜੀ ਘਰੇ ਲਿਆਂਦੀ ਹੈ ਜੀ ਤੁਹਾਡੇ ਸਾਹਮਣੇ। ਹਾਂਜੀ।
ਹਾਂਜੀ, ਕੀ ਨਾਂ ਹੈ?
ਪ੍ਰਵੀਨ।
ਤੇ ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਆ ਜੀ, ਇਹ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ ਹੈ।
ਕਿਸੇ ਧੀ ਦੇ ਇੱਜ਼ਤ ਨੂੰ ਦਾਗ ਲਾਤਾ ਇਹਨੇ, ਚਾਹੇ ਸਹੀ ਹੈ।
ਹਾਂ। ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹੱਦ ਹੀ ਤੋੜ ਦਿੱਤੀ ਹੈ।
ਤੇ ਹੁਣ ਇਹਦੇ ਨਾਲ ਸਖਤ ਤੇ ਸਖਤ ਕਾਰਵਾਈ ਕਰੋ, ਇਹਨੂੰ ਨਿਕਲਣ ਨਹੀਂ ਦੇਣਾ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਹਨਾਂ ਦਾ ਗਵਾਂਢੀ ਸੀਗਾ ਜੀ, ਪਾਸਟਰ ਸਤਪਾਲ ਜੀ ਦਾ। ਤੇ ਇਹਨਾਂ ਨਾਲ ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਮੰਨ ਲਓ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ। ਤੇ ਕੱਲ ਅਸੀਂ ਕਚਹਿਰੀਆਂ ਗਏ ਸੀਗੇ ਤੇ ਸਾਨੂੰ ਖਾਲਸਾ ਜੀ ਮਿਲੇ ਉੱਥੇ। ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਏਦਾਂ ਏਦਾਂ ਗੱਲ ਆ ਜੀ, ਵੀ ਸਾਡੇ ਮਾੜਾ ਜਿਹਾ ਸਾਡੇ ਤੇ ਚਾਨਣਾ ਪਾਓ ਜੀ, ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਹਾਜ਼ਰ ਹੋਵਾਂਗੇ। ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ, ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਇਹ। ਤੇ ਜੋ ਚਮਨ ਕੁਮਾਰ ਸੀਗਾ ਉਹ ਨਾ ਆਪਦੇ ਮੰਨ ਲਓ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ ਕਿਸੇ ਨੂੰ ਮਿਲਣ ਨਹੀਂ ਦੇ ਰਿਹਾ ਸੀਗਾ ਜੀ। ਅਤਿਆਚਾਰ ਹੋ ਰਿਹਾ ਸੀ ਕਿਸਮ ਦਾ ਜੀ। ਹੁਣ ਅਸੀਂ ਮਜਬੂਰ ਸੀਗੇ ਜੀ, ਜੇ ਅੱਗੇ ਇਹ ਕੁਛ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਛ ਕਰ ਸਕਦੇ ਸੀਗੇ। ਭਾਈਚਾਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ, ਤਾਂ ਸਾਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਹੁਣ ਸਾਡੀ ਮਹੱਲੇ ਵਾਲਿਆਂ ਦੀ ਇਹੀ ਮੰਗ ਆ ਤੇ ਇਹਦੇ ਨਾਲ ਸਖਤ ਤੇ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹੋ ਜਿਹੇ ਬੰਦੇ ਨਾਲ।
ਹਾਂਜੀ, ਕੀ ਨਾਂ ਹੈ?
ਵੀਨਸ।
ਤੇ ਕੀ ਮਾਮਲਾ ਸਾਰਾ?
ਮਾਮਲਾ ਦੇਖ ਲਓ ਵੀ ਇਹ ਤਾਂ ਚਰਚ, ਕੁੜੀ ਵੀ ਮੇਰੀ ਗਈ ਸੀਗੀ ਚਰਚ, ਮੇਰੀਆਂ ਭੈਣਾਂ ਵੀ ਸੀ ਉੱਥੇ, ਮੇਰੀਆਂ ਭੈਣਾਂ ਨਾਲ ਕੁੜੀ ਨੇ ਗੱਲ ਵੀ ਕਰਾਈ ਆ।
ਕੁੜੀ ਦਾ ਕੀ ਨਾਂ ਹੈ?
ਸਲੀਮਾ। ਮੀਨੂ ਵੀ ਕਹਿੰਦੇ ਆ ਅਸੀਂ ਉਹਨੂੰ, ਕੱਚਾ ਨਾਮ ਘਰ ਦਾ।
ਕਿੰਨੀ ਉਮਰ ਹੈ?
ਗੁੜੀਆ ਦੀ 21 ਸਾਲ।
ਤੇ ਕੀ ਮਾਮਲਾ ਕੀ ਹੈ? ਉਹਨੇ 7 ਤਰੀਕ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ ਕੋਈ ਬੇਟੀ
ਨਾ ਜੀ, ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ। ਮਹੱਲੇ ਵਾਲੇ ਸਾਰੇ ਖੜੇ ਸੀਗੇ, ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ।
ਤੇ ਕੀ ਕੁੱਟਮਾਰ ਕਰਦਾ ਜੀ, ਕੀ ਕਰਦਾ ਜੀ?
ਅੱਜ ਤਾਂ ਕੁੱਟਮਾਰ ਹੋਈ ਆ, ਮੈਨੂੰ ਤਾਂ ਢਾਹ ਲਿਆ ਸੀ ਉਹ ਨਿੱਕੇ ਜਿਹੇ ਮੁੰਡੇ ਨੇ।
ਅੱਛਾ।
ਬਹੁਤ ਢਾਇਆ ਸੀ।
ਅੱਛਾ ਜੀ। ਫਿਰ ਹੁਣ ਬੇਟੀ ਤੁਹਾਡੀ ਘਰ ਆ ਗਈ?
ਹਾਂਜੀ।
ਛਡਾ ਲਿਆਂਦੀ ਤੁਸੀਂ? ਮਹੱਲੇ ਵਾਲਿਆਂ ਨੇ ਸਾਰੀ ਮਦਦ ਕੀਤੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਇਹ ਸਾਨੂੰ ਇੱਥੇ ਖੰਨੇ 'ਚ ਦਿਖਣਾ ਹੀ ਨਹੀਂ ਚਾਹੀਦਾ।
ਅੱਛਾ ਜੀ।
ਹਾਂਜੀ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ। ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ। ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ 7/1/26 ਨੂੰ ਲੈ ਗਿਆ ਸੀਗਾ ਜੀ। ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਗਈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ। ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ 'ਚ ਲਿਆਵਾਂਗੇ।